ਕਿੰਨੀਆਂ ਘੈਂਟ ਘੈਂਟ ਰੀਲਾਂ ਆਈ ਜਾਂਦੀਆਂ।
ਮਾਮੀ।
ਹੈਂ?
ਠੰਡ ਲੱਗੀ ਜਾਂਦੀ ਆ।
ਓਹੋ, ਠੰਡ ਲੱਗੀ ਜਾਂਦੀ ਹੈ, ਫੇਰ ਕੀ ਹੋ ਗਿਆ ਕਿਪੂ? ਰਜਾਈ ਹੈਗੀ ਹੈ ਤੇਰੇ ਕੋਲੇ, ਮੇਰੇ ਕੋਲ ਤਾਂ ਫਿਰ ਵੀ ਕੰਬਲ ਆ। ਐ ਕਰ, ਤੂੰ ਮੂੰਹ ਸਿਰ ਜਲ ਬੈਠ ਕੇ ਪੈ।
ਉਹ ਬਾਹਲੀ ਠੰਡ ਲੱਗੀ ਜਾਂਦੀ ਆ।
ਲੈ, ਬੜੀ ਠੰਡ ਲੱਗੀ ਜਾਂਦੀ ਆ, ਹੁਣ ਤਾਂ ਤੈਨੂੰ ਗਰਮਾ ਗਰਮ ਮੈਂ ਚਾਹ ਪਿਆ ਕੇ ਹਟੀ ਹੈਗੀ।
ਮਾਮੀ, ਦੇਖੀ ਤੂੰ ਕਿੰਨੀ ਤੱਤੀ ਪਈ ਆ।
ਹਾਏ ਵੇ, ਹੱਥ ਠਰੇ ਪਏ ਨੇ ਵੇ ਮੁੰਡਾ ਤੇਰੇ ਤਾਂ, ਹੱਥ ਨਾ ਲਾ ਮੈਨੂੰ।
ਤੂੰ ਤਾਂ ਮਾਮੀ ਤੱਤੀ ਤੱਤੀ ਆ, ਠੰਡ ਹੀ ਲਾ ਦੇ।
ਕਿੰਨੇ ਠੰਡੇ ਹੱਥ ਨੇ ਤੇਰੇ। ਲੈ।
ਲਾ ਦੇ ਠੰਡ, ਐਂ ਕਾਹਤੋਂ ਕਰਦੀ ਆ?
ਤੇਰਾ ਕੀ ਮਤਲਬ ਆ ਕਹਿਣ ਦਾ?
ਉਹ ਮੈਨੂੰ ਪਤਾ ਲੱਗੀ ਜਾਂਦਾ ਤੂੰ ਕਿੰਨੀ ਗਰਮ ਗਰਮ ਆ।
ਤੇ ਫਿਰ ਜੇ ਮੈਂ ਗਰਮਾ, ਫਿਰ ਮੈਂ ਦੱਸ ਤੇਰੀ ਠੰਡ ਕਿਵੇਂ ਲਾਹੂੰਗੀ? ਤੈਨੂੰ ਚਾਹ ਪਿਆਤੀ ਗਰਮਾ ਗਰਮ ਮੈਂ, ਤੂੰ ਚੁੱਪ ਕਰਕੇ ਪੈ ਜਾ ਹੁਣ।
ਜਾਂ ਤਾਂ ਤੂੰ ਮੇਰੇ ਨਾਲ ਪੈ ਜਾ ਮਾਮੀ, ਜਾਂ ਮੈਨੂੰ ਆਪਦੇ ਕੰਬਲ ਚ ਪਾ ਲਾ, ਠੰਡ ਬਾਹਲੀ ਲੱਗਦੀ ਆ। ਆਂਦੇ ਮੇਰਾ ਤਾਂ ਸਾਰਾ ਕੁਝ ਠਰਿਆ ਪਿਆ, ਤੂੰ ਦੇਖ ਕਿੰਨੀ ਤੱਤੀ ਪਈ ਆ।
ਗੱਲ ਤਾਂ ਤੇਰੀ ਸਹੀ ਆ।
ਤੂੰ ਤਾਂ ਮਾਮੇ ਨੂੰ ਜਮਾਂ ਨੀ ਠੰਡ ਲੱਗਣ ਦਿੰਦੀ ਹੋਏਗੀ, ਹਨਾ ਮਾਮੀ?
ਇਹ ਗੱਲ ਤਾਂ ਹੈਗੀ ਆ। ਆਏ ਹੁਣ ਸਿਆਲ ਦੇ ਮਹੀਨੇ ਉਹੀ ਗੱਲ ਮਾਰਨਾ ਤਾਂ ਨਹੀਂ ਪਾਲੇ ਚ ਤੇਰਾ ਮਾਮਾ?
ਸਿਆਲ ਚ ਤਾਂ ਮਾਮਾ ਕਹਿੰਦਾ ਹੋਊਗਾ ਹਾ ਹਾ ਨਿਆਰੇ ਨਿਆਰੇ ਆ।
ਰਜਾਈ ਦੀ ਲੋੜ ਨਹੀਂ ਪੈਂਦੀ ਤੇਰੇ ਮਾਮੇ ਨੂੰ ਤਾਂ।
ਤੇਰੀ ਜੱਫੀ ਬਹੁਤ ਰਹਿੰਦੀ ਹੋਊਗੀ।
ਹੋਰ ਲੋੜ ਹੀ ਨਹੀਂ ਪੈਂਦੀ।
ਪਰ ਮੇਰੀ ਵੀ ਲਾ ਦੇ ਮਾਮੇ ਬਣ ਕੇ ਠੰਡ। ਦੇਖੀ ਆ, ਦੇਖੀ ਆ, ਦੇਖ ਉੱਤੇ ਲੈ ਲਿਆ, ਜਮਾ ਨੀ ਇਹ ਉਹ ਕਰਦਾ। ਦੇਖ ਇਹ ਵੀ ਠਰਿਆ ਪਿਆ, ਮੈਂ ਵੀ ਠਰਿਆ ਪਿਆ।
ਠਰਨ ਨੂੰ ਦੱਸ ਤੇਰੀ ਰਜਾਈ ਚ ਕਿਹੜਾ ਬਰਫ਼ ਪਾਈ ਆ? ਇਹਦੇ ਵਿੱਚ ਵੀ ਰੂੰ ਆ, ਇਹਦੇ ਵਿੱਚ ਵੀ ਰੂੰ ਹੈਗੀ।
ਆਹ ਦੇ ਫਿਰ ਕਿੰਨੀ ਤੱਤੀ ਪਈ ਆ।
ਚੰਗਾ ਲੈ ਆ ਰਜਾਈ ਅੱਧੀ ਲੈ ਲਾ ਤੂੰ।
ਹਾਂ।
ਲੈ ਫੜ। ਉਹੀ ਉਹ ਕਰੀ ਜਾਂਦਾ, ਦੱਸ ਇੰਨੀ ਕਿੰਨੀ ਕੁ ਠੰਡ ਹੈਗੀ।
ਆਹਾ ਹਾ, ਦੇਖੀ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਆ ਮਾਮੀ।
ਚੰਗਾ ਉਹ ਪੈਰ ਢੱਕ ਸਮਾਰ ਕੇ।
ਹਾਂ, ਗਰਮ ਗਰਮ ਆ ਮਾਮੀ ਤੂੰ ਤਾਂ।
ਬਸ ਹੋ ਗਿਆ ਗਰਮ?
ਹਾਂ।
ਚੰਗਾ ਚੱਲ ਪੈ ਜਾ।
ਆ ਤੂੰ ਵੀ ਪੈ ਜਾ ਆ ਮਾਮੀ।
ਮੈਨੂੰ ਹਜੇ ਨੀਂਦ ਨਹੀਂ ਆਉਂਦੀ ਹੈਗੀ, ਆ ਲੈਣ ਦੇ ਤੇਰੇ ਮਾਮੇ ਨੂੰ, ਕੋਈ ਨਹੀਂ ਫਿਰ ਪਾਉਂਗੀ ਮੈਂ।
ਤੇ ਫਿਰ ਮੈਂ ਕਿੱਧਰ ਜਾਊਂਗਾ? ਸੱਚੀ ਮਾਮੀ ਗਰਮੀ ਆ, ਤੂੰ ਤਾਂ ਠੰਡ ਲੱਗਦੀ ਨੀ।
ਲੱਗਦੀ ਨਹੀਂ ਨਾ ਠੰਡ? ਹਾਂ, ਪੈ ਜਾ ਬਸ ਮੂੰਹ ਸਿਰ ਲਪੇਟ ਕੇ। ਆ ਜਾਣ ਦੇ ਤੇਰੇ ਮਾਮੇ ਨੂੰ, ਮੈਂ ਤਾਂ ਫੇਰ ਪਾਉਂਗੀ, ਹਜੇ ਮੈਂ ਬੈਠੀ ਆ।
ਉਹ ਕਿਵੇਂ ਆ, ਕਿਵੇਂ ਜੀ ਦੋ ਰਜਾਈਆਂ ਸਿੱਟ ਰੱਖੀਆਂ ਨੇ ਅੱਜ?
ਦੋ ਤਾਂ ਸਿੱਟ ਰੱਖੀਆਂ ਗਈਆਂ, ਉਹ ਕੀਪੂ ਪਿਆ ਸੀਗਾ ਜੀ ਇੱਥੇ।
ਹੈਂ? ਕਿਉਂ, ਕੀ ਹੋ ਗਿਆ?
ਇਹ ਕਹਿੰਦਾ ਮੈਨੂੰ ਠੰਡ ਵਾਲੀ ਲੱਗਦੀ ਐ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ।
ਓ ਹੋ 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 ਹੋ। ਉਹ ਛੱਜਰਿਆ, ਇੰਨੀ ਤਾਂ ਠੰਡ ਵੀ ਨਹੀਂ ਹੋਈ ਜਿੰਨੀ ਮੰਨੀ ਜਾਂਦਾ। ਸੌਂ ਗਿਆ ਕਿ ਜਾਗਦਾ?
ਹੋਰ ਸੁੱਤਾ ਪਿਆ, ਨਾ ਉਠਾਓ ਜੀ ਤੁਸੀਂ, ਐ ਕਰੋ ਬੋਝ ਕੇ ਰਜਾਈ ਚੱਕ ਕੇ ਇਹਦੇ ਲਈ ਰਜਾਈ ਚ ਹੀ ਹੋ ਜਾਓ, ਪੈ ਜਾਣ ਦੇ ਇਹਨੂੰ ਜਵਾਕ ਨੂੰ।
ਹੈਂ? ਚੱਲ ਹਾਂ ਕਰ ਲਾਨੇ ਆ।
ਹੋਰ ਇਹ ਤਾਂ ਇੰਨਾ ਕੰਮੀ ਜਾਂਦਾ ਸੀਗਾ, ਤਾਂ ਚੌੜ ਕਰਨ ਲੱਗ ਗਿਆ। ਮਾਮੀ ਕਹਿੰਦਾ ਤੂੰ ਤਾਂ ਗਰਮੀ ਬਾਹਲੀਂਗਾ, ਮੇਰੀ ਠੰਡ ਲਾ ਦੇ।
ਹੂੰ। ਓਏ ਇਹ ਤਾਂ ਹਾਸੀ ਮਜ਼ਾਕ ਚੌੜ ਕਰਨ ਦੀ ਤਾਂ ਪਹਿਲੇ ਦਿਨੋਂ ਆਦਤ ਹੈਗੀ।
ਹੋਰ
ਇਹ ਤਾਂ ਮੈਨੂੰ ਚਿਹੜਾ ਕਰਨ ਲੱਗ ਜਾਂਦਾ ਗਾ, ਨਾਲੇ ਸਿਆਣਾ ਸਿਆਣਾ ਮੈਣਾ ਦੇਖਦੀ ਨਹੀਂ ਹੈਗਾ ਹੈ।
ਮੇਰੀ ਰਜਾਈ ਚ ਪੈ ਜਾ, ਕਹਿੰਦਾ ਆਪਦੀ ਰਜਾਈ ਚ।
ਤੇ ਉਹ ਆ,
ਮੈਂ ਕਿਹਾ ਚੰਗਾ ਲੈ ਮੇਰੀ ਰਜਾਈ ਲੈ ਲਾ ਉੱਤੇ।
ਚੱਲ ਉਹ ਤਾਂ ਕੋਈ ਗੱਲ ਨਹੀਂ, ਹੁਣ ਫਿਰ ਮੈਂ ਇੱਧਰ ਹੀ ਪਵਾਂ।
ਫੇਰ ਕੀ ਹੋ ਗਿਆ ਜੀ, ਕੋਈ ਗੱਲ ਨਹੀਂ, ਅੱਜ ਠੰਡ ਜ਼ਿਆਦੇ ਆ ਗਈ, ਪੈ ਜਾਣ ਦੇ ਜਵਾਕ ਨੂੰ ਵਿਚਾਰੇ।
ਚੱਲ ਅੱਜ ਦੀ ਰਾਤ ਕੀ ਹੁੰਦਾ ਚੱਲ।
ਤੂੰ ਐਂ ਕਰ, ਤੁਸੀਂ ਨਾ ਇਹਦੀ ਰਜਾਈ 'ਚ ਹੀ ਪੈ ਜਾਓ, ਹੈ ਇੱਧਰ ਹੀ ਪੈ ਜਾਓ। ਮੈਂ ਨਾ ਹਜੇ ਫੋਨ ਦੇਖੀ ਜਾਂਦੀ ਸੀ, ਨੈਟ ਮੁੱਕਣ ਵਾਲਾ ਹੀ ਆ।
ਮੈਨੂੰ ਵੀ ਨੀ ਨੀਂਦ ਜੀ, ਮੈਨੂੰ ਵੀ ਨੀ ਨਾ ਐਂ ਜਿਹੀ ਆਉਂਦੀ ਹੈਗੀ।
ਓਹੋ ਕੋਈ ਨਾ ਜੀ, ਫੇਰ ਕੀ ਹੋ ਗਿਆ, ਇੱਕ ਦਿਨ ਨਾਲ ਕੀ ਹੁੰਦਾ ਗਾ ਤੁਹਾਨੂੰ।
ਹੋਰ ਚੱਲ ਪੈ ਜਾਣੇ ਆ, ਕੋਈ ਗੱਲ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ, ਹੁਣ ਤਾਂ ਸਾਰੀ ਰਜਾਈ ਲਈ ਬੈਠਾ ਗਾ ਇਹ।
ਹੋਰ ਚੱਲ ਹੁਣ ਬੋਲੋ ਨਾ, ਸੌਂ ਜਾਣ ਦੋ ਇਹਨੂੰ ਤਾਂ।
ਐ ਚੱਲ ਕੋਈ ਗੱਲ ਨਹੀਂ।
ਤੁਸੀਂ ਨੀ ਅੱਜ ਫੋਨ ਦੇਖਦੇ?
ਨਾ ਨਾ, ਨੀਂਦ ਆਈ ਜਾਂਦੀ ਆ, ਥੱਕ ਗਿਆ ਅੱਜ ਤਾਂ ਮੈਂ।
ਪਤਾ ਨੀ ਇੰਨਾ ਹਨੇਰੇ ਤੱਕ ਕੀ ਕਰਦੇ ਹੋਗੇ, ਬਾਹਰ ਹੀ ਫਿਰਦੇ ਰਹਿੰਦੇ ਹੋ ਗੇੜੇ ਕੱਢਦੇ।
ਉਹ ਖੇਤ ਗਿਆ ਸੀ, ਉਹ ਆ ਗਏ ਪਸ਼ੂ ਜੇ ਵਾਲੇ ਆ ਰਹੇ ਹੈਗੇ।
ਰਾਤ ਨੂੰ ਠੰਡ 'ਚ ਵੀ ਨੀ ਟਿਕਦੇ ਹੈਗੇ ਖੇਤ ਖੇਤ।
ਹੋਰ ਚੱਲ ਕੀ ਹੁੰਦਾ, ਚੰਗਾ ਪੈ ਜਾਣ ਦੇ ਮੈਨੂੰ।
ਸੌਂ ਜਾਓ ਚੰਗਾ ਫਿਰ, ਮੈਂ ਤਾਂ ਨੀ ਹਜੇ ਸੌਂਦੀ। ਕੀ ਹੋ ਗਿਆ, ਕਾਹਤੋਂ ਖੁਰਪੁਰ ਖੁਰਪੁਰ ਕਰੀ ਜਾਂਦੇ ਹੋ ਤੁਸੀਂ?
ਮਾਮੀ ਮੈਂ ਤਾਂ ਜਾਣਾ ਗਾ।
ਕੀ ਹੋ ਗਿਆ? ਕਿਉਂ,
ਬਸ ਮਾਮਾ ਇੱਧਰ
ਕੀ ਹੋ ਗਿਆ? ਪੈ ਜਾ ਮਸਾਂ ਤਾਂ ਤੂੰ ਉਹੀ ਗੱਲ ਤੇ ਨੀਂਦ ਆਈ ਸੀਗੀ, ਠੰਡ ਲਹੀ ਹੈ ਤੇਰੀ।
ਗਰਮੀ ਲੱਗਣ ਲੱਗ ਗਈ ਮੈਨੂੰ ਤਾਂ।
ਓਹੋ ਫਿਰ ਕੀ ਹੋ ਗਿਆ, ਤੇਰੇ ਮਾਮਾ ਵੀ ਸੁੱਤਾ ਪਿਆ ਗਾ ਇੱਧਰ, ਤੂੰ ਪੈ ਜਾ, ਕੋਈ ਨੀ ਮੈਂ ਤਾਂ ਇੱਧਰ ਪੈ ਜੂੰਗੀ, ਔਖੇ ਨੀ ਹੁੰਦੇ ਹੈਗੇ ਅਸੀਂ।
ਨਾ ਤੁਸੀਂ ਪੈ ਜਾਓ, ਗਰਮੀ ਵਾਲੀ ਲੱਗਣ ਲੱਗ ਗਈ ਮੈਨੂੰ ਤਾਂ।
ਲੈ ਹੁਣ ਇੰਨੀ ਛੇਤੀ ਤੂੰ ਗਰਮ ਵੀ ਹੋ ਗਿਆ।
ਮੈਂ ਤਾਂ ਹੀ ਆ, ਛੇਤੀ ਗਰਮ ਹੋ ਜਾਣਾ। ਤੁਸੀਂ ਪੈ ਜਾਓ, ਮੈਂ ਤਾਂ ਉੱਧਰ ਹੀ ਜਾਣਾ ਮਾਮਾ।
ਇਹ ਤਾਂ ਆਈ ਆ ਗੱਲ, ਮਾਰ ਮਾਰ ਖਰਾੜੇ ਜਵਾਕ ਵੀ ਭਜਾਤਾ। ਕੀ ਹੋਇਆਗਾ ਤੁਹਾਨੂੰ, ਚੁੱਪ ਕਰਕੇ ਨਹੀਂ ਸੋਇਆ ਜਾਂਦਾ ਤੁਹਾਤੋਂ?
ਉਹ ਕੀ ਹੋ ਗਿਆ, ਕਹਿ ਰਾਤ ਨੂੰ ਕੁੱਟੀ ਜਾਨੀ ਐ, ਕੀ ਹੋ ਗਿਆ? ਉਹ ਕਿੱਧਰ ਭੱਜ ਗਿਆ
ਭਜਾਤਾ ਤੂੰ ਉਹਨੂੰ।
ਹੈਂ?
ਕਹਿੰਦਾ ਮਾਮਾ ਤਾਂ ਹਟਦਾ ਨਹੀਂ ਹੈਗਾ, ਹੁੱਜੇ ਹੀ ਮਾਰੀ ਜਾਂਦਾ ਮੇਰੇ।
ਮੈਂ ਕਿਤੇ ਚਾਦਰੇ ਚੂਦਰੇ ਚ ਹੀ ਲੁੱਕ ਗਿਆ।
ਮਜ਼ਾਕ ਕਰਦੀ ਹੱਸ ਜਾਂਦੀ ਉਹ ਕੀ ਜਵਾਕ ਆਗਾ ਫਿਰ ਵੀ ਗੱਭਰੂ ਐ।
ਬਾਗ ਉਹ ਕਾਹਤੋਂ ਭੱਜ ਗਿਆ ਹੁਣ ਤਾਂ ਕਹਿੰਦੇ ਕਿ ਉਹ ਚੜਿਆ ਪਿਆ ਪਾਲਾ ਮੈਨੂੰ।
ਗਰਮੀ ਲੱਗਦੀ ਹੈ ਕਹਿੰਦਾ ਮੈਨੂੰ ਤਾਂ, ਬਸ ਮੈਂ ਤਾਂ ਗਰਮ ਵਾਲਾ ਹੋ ਗਿਆ।
ਐਡੇ ਛੇਤੀ ਹੀਟਰ ਵੀ ਚੱਲ ਪਏ।
ਆਈ ਆ ਮੇਰੀ ਰਜਾਈ 'ਚ ਤਾਂ ਹੀਟਰ ਹੀ ਨੇ ਫਿਰ, ਆਈ ਸਮਝ ਲਾ ਰਜਾਈ ਮੇਰੀ ਲੈ ਕੇ ਪਿਆ ਸੀ ਉਹ,
ਓਹੋ
ਤੁਹਾਡੇ ਵਾਲੀ ਰਜਾਈ 'ਚ ਥੋੜੀ ਪਿਆ ਸੀ।
ਚੱਲ ਹੁਣ ਪੈ ਜਾ ਤੂੰ ਵੀ, ਟਾਈਮ ਬਹੁਤ ਹੋ ਗਿਆ ਕਿ ਸਾਰੀ ਰਾਤ ਹੀ ਦੇਖੀ ਜਾਏਂਗੀ ਇਹਨੂੰ ਪੀਪੇ ਨੂੰ।
ਆਹ ਦੇਖ ਲਾ ਮੇਰੇ ਫੋਨ ਤੇ ਕਹਿੰਦਾ ਤੁਸੀਂ ਬਾਹਲਾ ਮੱਚਦੇ ਹੋਗੇ, ਸੱਚੀ ਕਹਿੰਦੀ ਹੈਗੀ ਮੈਂ।
ਓਏ ਆਏ ਨੀ ਤੜਕੇ ਸੰਧਿਆ ਉੱਠ ਖੜੀ, ਰਾਤ ਬਹੁਤ ਹੋ ਗਈ, ਹੁਣ ਪੈ ਜਾ।
ਹਾਂ ਆਪ ਨੂੰ ਤਾਂ ਤੁਹਾਨੂੰ ਰੀਲਾਂ ਦੇਖਣੀਆਂ ਨਹੀਂ ਆਉਂਦੀਆਂ ਹੈਗੀਆਂ ਵੀ ਕਿਵੇਂ ਦੇਖੀ ਦੀਆਂ ਹੈਗੀਆਂ, ਕਿਵੇਂ ਕਮੈਂਟ ਕਰੀਦੇ ਆ। ਜੇ ਮੈਂ ਲੱਗ ਜਾਂਦੀ ਹਾਂ ਮੇਰੇ ਤੇ ਵੀ ਐਂ ਕਰੀ ਜਾਂਦੇ ਨੇ।
ਪੈ ਜਾ ਪੈ ਜਾ।
ਚੰਗਾ ਪੈ ਜਾਂਦੀਆਂ ਗੀ, ਹੁਣ ਬੋਲੀ ਨਾ ਜਾਇਓ।
ਔਰ।
ਲੈ ਕੀਪੂ ਤਾਂ ਨਾ ਬਾਹਲਾ ਕਿਊਟ ਜਿਹਾ ਗਾ, ਸੋਹਣਾ ਵੀ ਬਾਹਲਾ ਗਾ, ਸਾਰਾ ਦਿਨ ਨਾ ਮੇਰਾ ਜੀ ਲਵਾਈ ਰੱਖਦਾ ਗਾ। ਇੱਕ ਆਹ ਦੇਖ ਲਾ, ਸਾਰਾ ਦਿਨ ਸੱਜਰਾ ਘਰੇ ਹੀ ਪਿਆ ਰਹਿੰਦਾ ਗਾ, ਐ ਨਹੀਂ ਹੈਗਾ ਵੀ 2 ਮਿੰਟ ਕਿਤੇ ਵਗ ਜਾ, 10 ਮਿੰਟ ਬਾਹਰ ਹੀ ਵਗ ਜਾ, ਨਾ ਖੇਤ ਵਗ ਜਾ, ਸਾਰਾ ਦਿਨ ਲੱਤਾਂ ਨਸਾਲ ਕੇ ਘਰੇ ਪਿਆ ਰਹੂ।
ਕੀਪੂ ਤਾਂ ਨਾ ਜਿੰਦ ਜਾਨ ਆ ਮੇਰੀ, ਜੀ ਲਵਾਈ ਰੱਖਦਾ ਗਾ ਸਾਰਾ ਦਿਨ ਵਿਚਾਰਾ। ਚੱਲ ਕੋਈ ਨਹੀਂ, ਨਾਲ ਤਾਂ ਇਹਨੂੰ ਭੇਜਾਂ ਕਿ ਮੈਂ ਇਹਨੂੰ ਬਹਾਨੇ ਨਾਲ ਬਾਹਰ। ਹਾਂ, ਚਾਹ ਫੜਾ ਦਿੰਦੀ ਆ, ਮੈਂ ਕਹਿੰਦੀ ਆ ਇਹ ਚਾਹ ਪੀ ਕੇ ਨਾ ਮਾੜਾ ਦੁਕਾਨ ਤੇ ਜਾ ਕੇ ਆ, ਇਹ ਫੇਰ ਜਾਊਗਾ, ਐਂ ਨਹੀਂ ਜਾਂਦਾ ਹੈਗਾ। ਜੇ 10 ਮਿੰਟ ਬਾਹਰ ਜਾਵੇ ਤਾਂ ਉਹੀ ਗੱਲ ਮੈਂ ਵੀ ਕੁਛ ਕਰ ਕਤਰਨਾ ਉਹਦਾ। ਨਾਲੇ ਉਹਨੂੰ ਅਮਰੂਦ ਫੜਾਉਂਗੀ, ਇਹਨੂੰ ਚਾਹ ਫੜਾ ਦਿੰਦੀ, ਇਹਨੂੰ ਬਹਾਨਾ ਲਾ ਕੇ ਤੋਰਾਂ ਕੋਈ। ਉੱਠ ਖੜੋ, ਧੁੱਪ ਦੇਖ ਲੈ ਕਿੰਨੀ ਹੋ ਰਹੀ ਹੈ।
ਹੂੰ।
ਉੱਠੋ, ਆ ਲਓ ਚਾਹ। ਮੈਂ ਕਦੋਂ ਦੀ ਬੋਲ ਮਾਰੀ ਜਾਂਦੀ, ਮੈਂ ਕਿਹਾ ਚਾਹ ਪੀ ਲਓ।
ਮਰੂਦਾਂ ਨਾਲ ਚਾਹ?
ਤੁਹਾਨੂੰ ਨਹੀਂ ਦਿੰਦੀ ਜੀ ਅਮਰੂਦ ਮੈਂ, ਆ ਲਓ, ਇਹ ਤਾਂ ਮੇਰੇ ਆ।
ਮੇਰੇ ਆ?
ਉਹ ਕੀਪੂ ਨੇ ਖਾਣੇ ਸੀਗੇ, ਉਹਦੇ ਵਾਸਤੇ ਕੱਟੇ ਹੈਗੇ।
ਕਿਉਂ ਮੇਰੇ ਗਲ ਚੜਦੇ ਆ ਇਹ?
ਉਹ ਚਾਹ ਨਾਲ ਥੋੜੀ ਅਮਰੂਦ ਖਾਂਦੇ ਹੁੰਦੇ ਆ।
ਚਾਹ ਬਾਅਦ ਚ ਦੇ ਦਾਂਦੀ, ਪਹਿਲਾਂ ਅਮਰੂਦ ਦੇ ਦਾਂਦੀ।
ਆ ਲਓ, ਤੁਸੀਂ ਖਾ ਲਓ, ਚੱਲ ਦੋ ਫਾੜੀਆਂ, ਕੀ ਹੁੰਦਾਗਾ, ਬਾਕੀ ਮੈਂ ਕੀਪੂ ਨੂੰ ਦੇ ਆਉਂਗੀ।
ਹੁਣ ਤਾਂ ਬਸ ਫਿਰ ਆਖੀ ਨੀਤ ਫਿੱਟ ਗਈ। ਹੂੰ।
ਫੇਰ ਕੀ ਹੋ ਗਿਆ, ਨਹੀਂ ਕਹਿੰਦੀ ਖਾ ਲਓ।
ਛੋਟੀ ਜੀ ਦੇ ਦੇ।
ਵੱਡੀ ਕਿਹੜਾ ਤੇਰਾ ਗਲ। ਹਾਏ ਓਏ, ਆਹ ਕੀ ਕਰੀ ਜਾਂਦਾ ਗਾ?
ਹੈਂ? ਉਹ ਮੈਂ ਕਿਤੇ ਬਿਸਕੁਟ ਹੈਗਾ। ਭੁੱਲ ਗਿਆ, ਭੁੱਲ ਗਿਆ ਸੀ।
ਸਰੇ ਪਿਆਗਾ ਤੁਹਾਡਾ ਤਾਂ। ਤੇ ਨਾਲੇ ਐਂ ਕਹਿੰਦੇ ਸੀਗੇ ਖੇਤ ਜਾਣ ਨੂੰ, ਤੇ ਨਾਲੇ ਗਏ ਨਹੀਂ ਹੈਗਾ, ਟਾਈਮ ਦੇਖ ਲਓ ਕਿੰਨਾ ਹੋ ਗਿਆ।
ਹਾਂ, ਖੇਤ ਕੀ ਹੈ?
ਆਪ ਹੀ ਤਾਂ ਕਹੀ ਜਾਂਦੇ ਸੀ ਸਵੇਰੇ ਚਾਹ ਦੀ ਘੁੱਟ ਬਣਾ ਲਾ, ਜੇ ਕੰਮ ਨਿਬੜ ਗਿਆ ਮੈਂ ਖੇਤ ਗੇੜਾ ਮਾਰਿਆ ਮੈਂ, ਨਾਲੇ ਗਏ ਨੀ।
ਫੇਰ ਕਦੇ ਜਾਇਆ
ਫੇਰ ਕਦੇ।
ਹੋਰ ਹੱਥ ਨੂੰ ਉੱਠਣੇ ਜਾਇਆ ਹੂੰ।
ਅੱਜ ਸੁਸਤ ਜਿਹੇ ਹੋਏ ਬੈਠੇ ਹੋ, ਅੱਜ ਬਾਹਰ ਵੀ ਨਹੀਂ ਗਏ।
ਨਾ, ਬਾਹਰ ਜਾ ਕੇ ਤਾਂ ਆਇਆ।
ਉਹ ਮਾਰਨ ਕਹਿੰਦੇ ਉਹ ਗੇੜਾ ਗੂੜਾ ਮਾਰਨ ਗਏ ਕਿਤੇ।
ਹੋਰ ਅੱਛਾ।
ਤੁਸੀਂ ਕੀ ਸਮਝ ਗਏ ਸੀ ਡੱਬਾ ਲੈ ਕੇ ਬਾਹਰ ਜਾਣਾ?
ਹੋਰ ਤੂੰ ਐ ਅਚਾਨਕ ਜੇ ਕਿਹਾ।
ਨਾ ਡੱਬਾ ਲੈ ਕੇ ਕਿੱਦੇ ਗਏ ਆ, ਪਹਿਲਾਂ ਮੈਨੂੰ ਐਂ ਦੱਸੋ। ਟੂਟੀਆਂ ਤਾਂ ਉੱਥੇ ਲੱਗੀਆਂ ਹੋਈਆਂ।
ਚਲੋ ਚਲੋ ਉਹ ਤਾਂ ਗੱਲ ਨਿਬੜੀ ਹੋਣਾ, ਉਹ ਤਾਂ ਵਗ ਜੂੰਗਾ ਮੈਂ, ਕੋਈ ਗੱਲ ਨਹੀਂ। ਤੈਨੂੰ ਕੀ ਕਾਹਲ ਪਈ ਐ? ਘਰੋਂ ਕੱਢਣ ਆਏ ਵੀ ਘਰੋਂ ਨਿਕਲ ਜੇ, ਵਗ ਜੇ ਬਸ, ਪਤਾ ਨਹੀਂ ਕੀ ਰੱਖਿਆ ਘਰੇ ਤੇਰਾ।
ਵੈਸੇ ਹੀ ਕਹਿੰਦੀ ਸੀ। ਹਾਏ ਓਏ ਰੱਬਾ, ਮੈਂ ਐ ਥੋੜੀ ਕਹਿੰਦੀ ਹੈਗੀ, ਜਦੋਂ ਤੁਸੀਂ ਘਰੋਂ ਵਗ ਜਾਂਦੇ ਨਾ, ਮੇਰੇ ਕੰਮ ਸਾਰੇ ਨਿਬੜ ਜਾਂਦੇ ਆ।
ਹੂੰ।
ਉਹਨਾਂ ਚੱਕਰ ਤਾਂ ਨਾ ਮੇਰੇ ਵੀ ਨੀ ਕੰਮ ਨਿਬੜਦੇ।
ਹੋਰ ਮੈਂ ਤਾਂ ਤੇਰੀ ਕਾ ਬਾਂਹ ਫੜ ਕੇ ਕੋਲੇ ਬਿਠਾ ਲਾਣਾਗਾ ਵੀ ਹਾਂ ਕੋਲੀ ਬੈਠੀ ਰਹਿ, ਗੱਲਾਂ ਦੇ ਕਰਦੀ।
ਹਿੱਲਣ ਵੀ ਦਿੰਦੇ ਹੋਗੇ ਤੁਸੀਂ? ਹਜੇ ਮੇਰੇ ਕੱਪੜੇ ਧੋਣ ਵਾਲੇ ਪਏ ਆ, ਕਦੋਂ ਦੇ ਲੱਗਿਆ ਕਰਨ ਚਾਹ ਬਣਾ ਦੇ, ਚਾਹ ਬਣਾ ਦੇ।
ਫੇਰ ਇਹ ਜੇ ਕੱਪੜਿਆਂ ਦਾ ਕੀ ਸੰਬੰਧ ਹੈ?
ਫਿਰ ਮੈਂ ਚਾਹ ਨਾ ਬਣਾਉਂਦੀ, ਮੈਂ ਹੁਣ ਕੱਪੜੇ ਧੋ ਦਿੰਦੀ ਨਾ।
ਫਿਰ ਤੂੰ ਹੁਣ ਧੋ ਦੇ।
ਚੰਗਾ, ਤੁਸੀਂ ਨਾ ਬੋਲੀ ਜਾਇਓ, ਚੰਗਾ, ਤੁਸੀਂ ਨਾ ਕੁਛ ਕਰਨ ਦਿਓ ਮੈਨੂੰ।
ਹੋਰ ਕਿੰਨਾ
ਚੰਗਾ, ਮੈਂ ਕੀਪੂ ਨੂੰ ਫੜਾਇਆ ਮੈਂ ਅਮਰੂਦ। ਹੋਰ ਖਾਣੇ?
ਜਾ ਫੜਾਇਆ, ਬਸ ਰਹਿਣ ਦੇ।
ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋਇਆ ਹੱਜਰੀ ਨੂੰ। ਉਹਦੀ ਕਹਿ ਤੂੰ 2 ਮਿੰਟ ਜਰਦੀ ਨਹੀਂ ਮੈਨੂੰ ਤਾਂ ਕਰੇ। ਉਹ ਕਹਿ ਤੂੰ ਪਿਆਰ ਕਰਦੀ ਐ, ਇਹ ਟੱਟੂ ਦਾ ਪਿਆਰ ਹੈਗਾ, ਇਹਨੂੰ ਪੁੱਛਣ ਵਾਲਾ ਹੋਵੇ। ਹੱਥ ਨੇ ਕਿ ਤੂੰ ਲੇਟ ਆਉਣਾਗਾ, ਜੇ 2 ਮਿੰਟ ਬਹਿ ਗਏ ਯਾਰ ਦੋਸਤ ਕੋਲੇ ਕਿਤੇ। ਹੁਣ ਕਹਿ ਤੂੰ ਵਗ ਜਾ, ਤੜਕਾ ਨਹੀਂ ਚਾ, ਜਦੋਂ ਸੂਰਜ ਚੜ ਗਿਆ ਮੈਨੂੰ ਵਗ ਜਾ ਵਗ ਜਾ। ਅਸਾਂ ਕੱਢਣ ਨੂੰ ਫਿਰਦੀ ਆ, ਪਤਾ ਨਹੀਂ ਕੀ ਭਾਲਦੀ ਆ ਕੀ ਨਾ ਹੈ, ਪਤਾ ਨਹੀਂ ਕਿਹੜੇ ਕੰਮ ਨਿਬੇੜਨੇ ਹੁੰਦੇ ਨੇ।
ਲੈ ਆ ਬੈਠਾ ਗਾ ਕਿ ਤੂੰ ਕੱਲਾ ਜਾ ਕਿਉਂ ਬੈਠਾ, ਬਾਹਰ ਬਹਿ ਜਾਂਦਾ।
ਉਹੀ ਬਹਿ ਗਿਆ ਬਸ ਮਾਮੀ।
ਧੁੱਪੇ ਬਹਿ ਜਾ ਫਿਰ ਬਾਹਰ, ਉੱਥੇ ਦੱਸ ਅੰਦਰ ਠੰਡ 'ਚ ਬੈਠਾਂਗਾ।
ਨਾ ਧੁੱਪੇ ਤਾਂ ਮਾਮਾ ਬੈਠਾਗਾ।
ਤੇ ਮਾਮਾ ਤੈਨੂੰ ਕੀ ਕਹਿੰਦਾਗਾ ਫਿਰ?
ਮਾਮਾ ਮੈਨੂੰ ਵਧੀਆ ਨਹੀਂ ਲੱਗਦਾ, ਹੋਰੋਂ ਤੋਰੋਂ ਜੇ ਸਵਾਲ ਪੁੱਛੇ ਉਹ ਛੇੜੀ ਜੇ ਜਾਊਂ।
ਨਾ ਛੇੜਨ ਨੂੰ ਕਿਉਂ, ਤੂੰ ਕੁੜੀ ਹੈਗੀ ਵੀ ਤੇਰੇ ਚੁੰਡੀਆਂ ਵੱਢਦਾ ਉਹ ਛੇੜੀ ਜਾਂਦਾਗਾ ਦੱਸ।
ਉਹ ਚੁੰਡੇ ਚੁੰਡੀ ਵਾਲਾ ਕੰਮ ਹੀ ਹੋ ਜਾਂਦਾ ਬਸ।
ਛੇੜੀ ਜਾਂਦਾ ਹੈਗਾ ਦੇਖ ਲੈ ਕਹਿੰਦਾ।
ਕਦੇ ਕੀ ਪੁੱਛਣ ਲੱਗ ਜੂ, ਕਦੇ ਕੀ ਪੁੱਛਣ ਲੱਗ ਜੂ।
ਫਿਰ ਕੀ ਹੁੰਦਾਗਾ ਜੇ ਕੁਛ ਪੁੱਛਦਾਗਾ ਤੂੰ ਦੱਸ ਦਿਆ ਕਰ, ਤੈਨੂੰ ਕਿਹੜਾ ਕੋਈ ਬੋਲਣਾ ਨਹੀਂ ਆਉਂਦਾ।
ਸੱਚ ਦੱਸਾਂ ਤਾਂ ਮਾਮੀ ਮੈਨੂੰ ਤਾਂ ਤੂੰ ਹੀ ਵਧੀਆ ਲੱਗਦੀ।
ਅੱਛਾ।
ਹਾਂ।
ਮੈਂ ਵੀ ਤੈਨੂੰ ਬਹੁਤ ਵਧੀਆ ਲੱਗਦੀ ਆਂਗੀ ਤੇ ਤੂੰ ਵੀ ਮੈਨੂੰ ਬਹੁਤ ਵਧੀਆ ਲੱਗਦਾਗਾ। ਸੱਚ ਪੁੱਛ।
ਤੂੰ ਦੇਖ ਮਾਮੀ ਮੈਨੂੰ ਇੰਨਾ ਪਿਆਰ ਕਰਦੀ ਆ।
ਹਾਂ, ਤੈਨੂੰ ਲਿਆਂਦਾ ਹੀ ਮੈਂ ਪਿਆਰ ਕਰਨ ਵਾਸਤੇ ਆ।
ਗੁੱਸਾ।
ਹੋਰ ਚੱਲ ਹੋਰ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਅਮਰੂਦ ਖਾ। ਸਵੇਰੇ ਕਹੀ ਜਾਂਦਾ ਸੀ ਅਮਰੂਦ ਖਾਣਾ, ਤਾਂ ਰੋਟੀਆਂ ਨਾਲ ਹੀ ਭਾਲੀ ਜਾਂਦਾ ਸੀ।
ਇਹ ਮਰੋ ਨੂਨ ਲਾ ਕੇ ਲਿਆਤਾ ਨਾ।
ਹਾਂ।
ਫਿਰ ਤੂੰ ਹੀ ਖਵਾ ਦੇ ਨਾ।
ਲੈ ਹੁਣ ਤਾਂ ਅਮਰੂਦ ਚੱਕ ਵੀ ਨੀ ਮੂੰਹ 'ਚ ਪੈਂਦਾ।
ਖਵਾ ਦੇ ਮਾਮੀ, ਪਿਆਰ ਵਧੂ ਆਪਣਾ।
ਅੱਛਾ, ਅਮਰੂਦ ਖਵਾਉਣ ਨਾਲ ਪਿਆਰ ਵੱਧਦਾ ਹੁੰਦਾ?
ਹਾਂ, ਇੱਕ ਦੂਜੇ ਨੂੰ ਖਵਾਉਣ ਨਾਲ ਕੁਛ ਨਾ ਕੁਛ।
ਦੰਦੀ ਨਾ ਵੱਢ ਲਈ ਮੇਰੇ ਹੱਥ, ਮੈਂ ਸਾਰੀ ਫਾੜੀ ਮੂੰਹ 'ਚ ਪਾਉਂਗੀ ਤੇਰੇ।
ਕੰਮ ਆ ਗਿਆ।
ਛੋਟੀਆਂ ਛੋਟੀਆਂ ਫਾੜੀਆਂ ਕਰਕੇ ਲਈ ਗਿਆ, ਮੈਨੂੰ ਪਤਾ ਹੈ।
ਜਵਾਕ ਮੈਂ ਹਨਾ, ਜਵਾਕ ਆ।
ਜਵਾਕ ਆ, ਜਵਾਕ ਆ ਤੂੰ? ਆਪਦੇ ਆਪ ਨੂੰ ਜਵਾਕ ਕਹੀ ਨਾ, ਸਿਆਣਾ ਹੋ ਗਿਆ ਹੁਣ ਤੂੰ, ਜਵਾਕ ਨਹੀਂ ਹੈਗਾ। ਚੰਗਾ ਖਾ ਲਾ ਲੈ, ਮੈਂ ਵੀ ਲੈ ਲੈਣੀ ਇੱਕ ਫਾੜੀ।
ਬਸ ਇੱਕ ਹੀ ਪਾਉਣੀ ਸੀ ਮੂੰਹ ਚ।
ਲੈ ਹੁਣ ਤੂੰ ਆਪ ਖਾ ਲੈ, ਇੱਕ ਫਾੜੀ ਮੈਂ ਪਾਤੀ ਬਸ, ਇਹਦੇ ਨਾਲ ਪਿਆਰ ਵੱਧ ਜਾਊ। ਹੂੰ।
ਫਿਰ ਮਾਮੀ ਮੈਨੂੰ ਪਿਆਰ ਕਰਨ ਵਾਸਤੇ ਲਿਆਤਾ ਤੁਸੀਂ?
ਤੇ ਹੋਰ ਹੁਣ ਹੋਰ ਕਾਹਦੇ ਵਾਸਤੇ ਲਈ ਆ? ਤੈਨੂੰ ਪਿਆਰ ਕਰਨ ਵਾਸਤੇ ਲੈ ਕੇ ਆਈ ਆ ਤੈਨੂੰ ਆਪਦੇ ਕੋਲ ਮਰੇ।
ਫਿਰ ਮਾਮਾ ਤੁਹਾਨੂੰ ਪਿਆਰ ਕਰਦਾ ਨਹੀਂ?
ਕਰਦਾ ਤਾਂ ਹੈਗਾ ਗਾ ਪਿਆਰ ਉਹ ਵੀ, ਬਸ ਤੂੰ ਨਹੀਂ ਸਮਝ ਸਕਦਾ। ਜਿਹੜਾ ਪਿਆਰ ਮੈਂ ਚਾਹੁੰਦੀ ਆ ਉਹ ਪਿਆਰ ਨਹੀਂ ਉਹ ਕਰਦਾ।
ਅੱਛਾ, ਤੇ ਮੈਂ ਉਹ ਜਿਹਾ ਕਰਦਾ?
ਲੱਗ ਜਾਏਗਾ ਕਰਨ, ਨਹੀਂ ਕਰਦਾ।
ਕਦੋਂ ਕੁ ਲੱਗੂਗਾ?
ਕੋਈ ਗੱਲ ਨਹੀਂ, ਟਾਈਮ ਆ ਜਾਣ ਦੇ, ਸਾਰੇ ਪਤਾ ਲੱਗ ਜੂਗਾ ਤੈਨੂੰ।
ਹੁਣ ਕਰਨ ਲੱਗ ਜਾਂਦੇ, ਦੱਸੋ ਮੈਨੂੰ।
ਤੂੰ ਹੁਣ ਅਮਰੂਦ ਖਾ ਚੁੱਪ ਕਰਕੇ, ਫੇਰ ਦੱਸੂਗੀ ਵਿਹਲੇ ਟਾਈਮ।
ਅੱਛਾ।
ਤੇਰਾ ਮਾਮਾ ਤਾਂ ਹੋਰ ਹੋਊਗਾ, ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦਾ ਕਿਹੜੀ 'ਚ ਨਾ। ਉਹਦੀਆਂ ਤਾਂ ਗੱਲਾਂ ਹੀ ਹੋਰ ਨੇਗੀਆਂ। ਨਾ ਤਾਂ ਮੈਨੂੰ ਐ ਪਤਾ ਲੱਗਦਾਗਾ ਵੀ ਕਿਹੜੇ ਲੈਵਲ ਦੀਆਂ ਗੱਲਾਂ ਕਰਦਾਗਾ, ਪਿਆਰ ਵਾਲੀਆਂ ਕਰਦਾ ਜਾਂ ਕੋਈ ਮੈਨੂੰ ਤਾਂ ਛੁਟਕਾਰਾ ਪਾਉਣ ਵਾਲੀਆਂ ਕਰਦਾ। ਮੈਨੂੰ ਤਾਂ ਉਹਦੀਆਂ ਗੱਲਾਂ ਹੀ ਨਹੀਂ ਸਮਝ ਆਉਂਦੀਆਂ ਹੈਗੀਆਂ।
ਤੁਸੀਂ ਤਾਂ ਉਵੇਂ ਕਹੀ ਜਾਂਦੇ, ਤੁਹਾਡੀ ਕਿੰਨੀ ਤਾਂ ਬਣਦੀ ਆ ਆਪ ਚ ਮਾਮੀ।
ਐਂ ਤਾਂ ਬਣਦੀ ਆ, ਐਂ ਤਾਂ ਮੈਂ ਪਿਆਰ ਪਤਾ ਕਿੰਨਾ ਕਰਦੀ ਹਾਂ, ਉਹ ਵੀ ਮੈਨੂੰ ਬਹੁਤ ਪਿਆਰ ਕਰਦਾ, ਪਰ ਫੇਰ ਵੀ ਜਿਹੜਾ ਇੱਕ ਜਨਾਨੀ ਨੂੰ ਚਾਹੀਦਾ ਹੁੰਦਾ ਪਿਆਰ, ਉਹ ਪਿਆਰ ਨਹੀਂ ਮਿਲਦਾ ਮੈਨੂੰ।
ਪਰ ਤੁਸੀਂ ਕਹਿ ਦੋ ਮਾਮੀ ਨੂੰ, ਉਹਨੂੰ ਮਾਮੇ ਨੂੰ, ਮਾਮੀ ਵੀ ਮੈਨੂੰ ਤਾਂ ਇਹੋ ਜਿਹਾ ਪਿਆਰ ਚਾਹੀਦਾ, ਇਹੋ ਜਿਹਾ ਦੇ। ਕਿੱਡੇ ਕੁ ਗੱਲ ਆ।
ਬਸ ਤੂੰ ਨਾ ਕਿਤੇ ਭਕਾਈ ਮਾਰਦੀ ਹੁਣ, ਐ ਨਾ ਕਹੇ ਕੂਦੀ ਉਹਦੇ ਕੋਲੇ, ਕਿਤੇ ਮਾਮੇ ਕੋਲ ਹੀ ਦੱਸਣ ਬਹਿ ਜਾ, ਮਾਮੀ ਐਂ ਕਹਿੰਦੀ ਆ।
ਵੀ ਮਾਮੇ ਨੂੰ ਪਿਆਰ ਨਹੀਂ ਕਰਦਾ, ਦਿੰਦਾ ਨਹੀਂ ਮੈਂ।
ਹਾਂ, ਐਂ ਨਾ ਦੱਸ ਦੀ ਕਿਤੇ ਉਹਨੂੰ।
ਫਿਰ ਗੁੱਸਾ ਖਾ ਜਾਊ।
ਤੇ ਹੋਰ ਹੁਣ ਲੜੂਗਾ ਮੇਰੇ ਨਾਲ, ਗੁੱਸਾ ਹੀ ਕਰੂਗਾ।
ਜੇ ਗੁੱਸਾ ਨਾ ਹੋਇਆ ਫਿਰ ਕੀ ਪਤਾ ਤੁਹਾਨੂੰ ਦੇਣ ਹੀ ਲੱਗ ਜੇ ਪਿਆਰ ਹੋਵੇ।
ਨਹੀਂ, ਮੈਨੂੰ ਉਮੀਦ ਹੀ ਨਹੀਂ ਹੈਗੀ ਹੁਣ ਉਹਦੇ ਤੱਕ ਵੀ ਉਹ ਪਿਆਰ ਮੈਨੂੰ ਮਿਲ ਜੂਗਾ।
ਫਿਰ ਮੈਂ ਉਹ ਜਿਹਾ ਮੈਂ ਹੀ ਦੇਊਂਗਾ ਫਿਰ ਵੀ। ਹੈਂ।
ਬੜਾ ਸਵਾਲ ਪੁੱਛਦਾ ਤੂੰ ਵੀ ਹਨਾ।
ਤਾਂ ਹੈਗਾ।
ਆ ਜਾ ਹੁਣ ਉਹਦੇ ਬਾਹਰ ਬਹਿ ਜਾ ਧੁੱਪੇ।
ਮੈਂ ਅਮਰੂਦ ਤਾਂ ਖਾਣਾ।
ਇਹਦੇ ਤੇ ਭਾਰ ਚੱਕਣਾ ਔਖਾ ਤੈਨੂੰ, ਬਾਹਰ ਬਹਿ ਕੇ ਖਾ ਲੈ।
ਗਰਮੀ ਲੱਗਦੀ ਆ। ਵਗ ਗਿਆ ਮਾਮਾ?
ਵਗ ਗਿਆ ਉਹ ਤਾਂ ਬਾਹਰ ਨੂੰ, ਹੈ ਨਹੀਂ।
ਤੁਸੀਂ ਵਗ ਜਾਓ, ਮੈਂ ਆਉਣਾ।
ਚੰਗਾ ਜੀ।
ਹੂੰ।
ਆ ਜਾ ਹੁਣ, ਇੱਥੇ ਨਾ ਬੈਠਾ ਰਹੀਂ ਠੰਡ 'ਚ, ਚੰਗਾ।
ਆਉਣਾ।
ਲੈ ਕੀ ਦੱਸਾਂ ਕਿ ਭੂਆ ਤੈਨੂੰ, ਜਿਹੜਾ ਮੈਨੂੰ ਪਿਆਰ ਚਾਹੀਦਾ ਉਹ ਪਿਆਰ ਕਿੱਥੋਂ ਦੇ ਦੂ ਤੇਰਾ ਮਾਮਾ ਮੈਨੂੰ? ਨਹੀਂ ਦੇ ਸਕਦਾ। ਤਾਂ ਹੀ ਤਾਂ ਮੈਂ ਸੱਜਰੇ ਕੋਲੇ ਇਹਦੇ ਕੋਲੇ ਵੀ ਨਹੀਂ ਬਾਹਲੀ ਗੱਲ ਕਰਦੀ ਹੈਗੀ। ਇਹ ਕਹਿੰਦਾ ਮੈਂ ਦੇ ਦਿੰਦਾ ਗਾ ਮਾਮੀ ਤੈਨੂੰ ਉਹ ਪਿਆਰ ਜਿਹੜਾ ਮਾਮਾ ਨਹੀਂ ਦੇ ਸਕਦਾ। ਮੈਨੂੰ ਉਹ ਪਿਆਰ ਮਿਲਦਾ ਹੀ ਨਹੀਂ ਹੈਗਾ ਜਿਹੜਾ ਮੈਂ ਚਾਹੁੰਦੀ ਆ। ਜੇ ਇਹਦੇ ਕੋਲੇ ਮੈਂ ਬਾਹਲੀ ਗੱਲ ਕਰੂੰਗੀ, ਆਈ ਨਹੀਂ ਪਤਾ ਹੈਗਾ ਤਾਂ ਆਪਦੇ ਮਾਮੇ ਕੋਲੇ ਸੱਜਰਾ ਚੋਦੇ ਨੂੰ ਪਤਾ ਵੀ ਨਹੀਂ ਹੈਗਾ ਇੰਨਾ ਵੀ ਮਾਮਾ ਮਾਮੀ ਤਾਂ ਐ ਕਹਿੰਦੀ ਆ ਵੀ ਮਾਮੇ ਤੋਂ ਤਾਂ ਮੈਨੂੰ ਪਿਆਰ ਹੀ ਨਹੀਂ ਮਿਲਦਾ ਹੈਗਾ। ਟਾਈਮ ਆਉਣ ਤੇ ਆਪੇ ਪਤਾ ਲੱਗ ਜੂਗਾ ਇਹਨਾਂ ਨੂੰ, ਭਾਣਜੇ ਨੂੰ ਵੀ ਤੇ ਮਾਮੇ ਨੂੰ ਵੀ। ਮੈਨੂੰ ਕਿਹੜਾ ਪਿਆਰ ਚਾਹੀਦਾ, ਕਿਹਦੇ ਵਾਸਤੇ ਮੈਂ ਤਰਸੀ ਜਾਂਦੀ ਹੈਗੀ।
ਤੁਰ ਪਾ ਕੀਪੂ, ਅੱਜ ਤਾਂ ਨਾ ਤੂੰ ਮੈਨੂੰ ਲੇਟ ਕਰਵਾਤਾ।
ਕੀ ਹੁੰਦਾ ਮਾਮੀ?
ਲੈ ਕਹਿੰਦਾ ਕੀ ਹੁੰਦਾ ਨਾ, ਤੈਨੂੰ ਪਤਾ ਹੈਗਾ ਅੱਗੇ ਤੇਰਾ ਮਾਮਾ ਜਾਂਦਾ ਹੁੰਦਾ ਨਾਲ, ਅੱਜ ਪਹਿਲੀ ਵਾਰੀ ਮੈਂ ਤੇਰੇ ਨਾਲ ਗਈ ਆ।
ਤੇ ਫੇਰ ਤੂੰ ਕਿਹੜਾ ਨਿਆਣੀ ਆ ਜਾਂ ਮੈਂ ਨਿਆਣਾ ਗਾ?
ਓਹੋ ਨਿਆਣਾ ਤਾਂ ਨਹੀਂ, ਘਰੇ ਸਾਰੇ ਕੰਮ ਪਏ ਹੈਗੇ। ਅੱਜ ਤੇਰੇ ਮਾਮੇ ਦੀ ਵੀ ਪਾਣੀ ਦੀ ਬਾਰੀ ਸੀ, ਉਹ ਵੀ ਖੇਤ ਤੇ ਲੈ ਗਿਆ। ਉਹ ਲੈ ਪਸ਼ੂ ਵੀ ਘਰੇ ਆਈ ਖੜੇ ਹੋਣਗੇ ਕਿੱਲੇ ਤੇ, ਐਂ ਪਤਾ ਕਿੱਲਾ ਪਟਾ ਕੇ ਤੁਰੇ ਫਿਰਨ ਵਿਹੜੇ 'ਚ ਖੋਰੂ ਪੱਟਦੇ। ਆ ਜਾ ਹੁਣ ਤੇ ਮੈਨੂੰ ਤਾਂ ਐਂ ਤੁਰਦਾ।
ਮਾਮੀ ਮੱਝਾਂ ਦਾ ਤਾਂ ਮੈਨੂੰ ਪਤਾ ਨਹੀਂਗਾ, ਪਰ ਮਾਮਾ ਆਪਣਾ ਕਿੱਲਾ ਜ਼ਰੂਰ ਤੜਾ ਜਾਊਗਾ, ਖੌਰ ਵੱਢ ਕਰ ਰੱਖਿਆ ਉਹਨੇ।
ਓਹੋ ਫਿਰ ਉਹੀ ਤਾਂ ਮੈਂ ਕਹਿੰਦੀ ਹੈਗੀ ਤੈਨੂੰ, ਹੁਣ ਆਪ ਹੀ ਦੱਸ ਨਾ ਸਹੀ ਗੱਲ ਵੀ ਤੇਰਾ ਮਾਮਾ ਐ ਨਹੀਂ ਪਤਾ ਕੱਢੀ ਜਾਂਦਾ ਹੋਵੇ ਗਾਲਾਂ ਵੀ ਪਤਾ ਨਹੀਂ ਕਿੱਧਰ ਗਿਆ, ਕਿਉਂਕਿ ਮੈਂ ਤਾਂ ਦੱਸ ਕੇ ਵੀ ਨਹੀਂ, ਮੈਂ ਫੋਨ ਵੀ ਘਰੇ ਛੱਡ ਗਈ ਆਪਦਾ।
ਉਹਦਾ ਮਾਮਾ ਤਾਂ ਹੈ ਹੀ ਆ ਇਹ। ਇੱਕ ਮਾਮੀ ਗੱਲ ਕਹਾਂ, ਤੂੰ ਸੋਹਣੀ ਵਾਲੀ ਲੱਗਦੀ। ਜੇ
ਓਹੋ ਅੱਜ ਤਾਂ ਤੂੰ ਮੈਨੂੰ ਨਹਾਉਣ ਵੀ ਨਹੀਂ ਦਿੱਤਾ ਹੈਗਾ। ਆ ਦੇਖ ਲੈ ਕੱਲ ਦੇ ਮੈਂ ਤਾਂ ਕੱਪੜੇ ਪਾਏ ਸੀ ਉਵੇਂ ਹੀ ਵਗ ਗਈ।
ਬਿਨਾਂ ਨਾਤੀ ਸੋਹਣੀ ਲੱਗਦੀ ਆ, ਜੇ ਕਿਤੇ ਤੂੰ ਮੇ ਮੂੰਹ ਕੱਪ ਲਾ ਲੇ ਤਾਂ ਜਮਾਂ ਉਹਦੇ ਵਾਂਗੂ।
ਅੱਛਾ ਤੈਨੂੰ ਬੜਾ ਪਤਾ ਮੈਂ ਮੂੰਹ ਕੱਪਦਾ।
ਐਂ ਪਤਾ ਹੀ ਆ ਹੁਣ, ਮੈਂ ਕਿਹੜਾ ਜਵਾਕ ਆ।
ਚੱਲ
ਬਾਹਲੀ ਸੋਹਣੀ ਲੱਗੇ ਤੂੰ।
ਹਾਂ ਉਹ ਤਾਂ ਮੈਂ ਹੈਗੀ ਆ ਸੋਹਣੀ।
ਮਾਮੇ ਦੇ ਕਰਮ ਚੰਗੇ ਸੀ, ਪੁੰਨ ਪੰਨ ਕੀਤੇ ਹੋਏ ਆ ਬਾਬਾ ਉਹਨੇ ਤਾਂ।
ਮਾਮੇ ਦੇ ਤਾਂ ਕਰਮ ਕਿਉਂ ਚੰਗੇ ਸੀ, ਮੇਰੇ ਕਰਮ ਚੰਗੇ ਸੀ ਜਿਹੜਾ ਤੇਰਾ ਮਾਮਾ ਮਿਲਿਆ ਤੇ ਉਦੋਂ ਤੋਂ ਮੈਨੂੰ ਤੂੰ ਮਿਲ ਗਿਆ।
ਆਏ ਹਾਏ ਹਾਏ ਹਾਏ, ਹੱਸਾਂ ਮਾਮੀ।
ਹੋਰ ਆ ਜਾ, ਮਸ਼ਕੇ ਨਾ ਮਾਈ, ਚੱਲ ਕੱਲੇ
ਚੱਲ ਆ ਜਾ। ਮਾਮਾ ਤੜਕੀ ਜਾਂਦਾ ਹੋਊ।
ਬੋਲੀ ਨਾ ਕੁਛ।
ਕਿੱਧਰ ਗਏ? ਨਾ ਉਹਨੇ ਦੱਸਿਆ ਨਾ ਇਹਨੇ ਦੱਸਿਆ, ਫੋਨ ਵੀ ਨਹੀਂ ਚੱਕਦੀ ਹੈਗੀ, ਕਿੱਥੇ ਰੱਖ ਗਈ ਉਹ? ਹੈਂ, ਹੱਦ ਹੋ ਰਹੀ ਹੈ ਜਮਾ, ਗਈ ਕਿੱਧਰ ਹੈ? ਸਮਝ ਨਹੀਂ ਆਇਆ। ਫਿਰ ਮੈਨੂੰ ਨਾ ਗੁੱਸਾ ਚੜ ਜਾਂਦਾ ਹੈਗਾ ਹੈਂ, ਵੀ ਬੰਦਾ ਦੱਸ ਤਾਂ ਦੇਵੇ ਜਾ ਕਿੱਥੇ ਸਕਦਾ, ਨਾ ਉਹ ਦੀਂਦਾ ਨਾ ਉਹ ਦੀਂਦਾ ਹੈਂ, ਉਹ ਨਹੀਂ ਆਉਂਦੇ। ਆ ਜਾਂਦੇ ਅੱਜ ਇਹਨਾਂ ਨੂੰ ਮੈਂ ਦੱਸਦਾ ਪਤਾ, ਦੇਖਦੇ ਆ ਕੀ ਬਣਦਾ ਹੈਗਾ ਹੈਂ। ਲਹੂ ਪੀ ਲਿਆ ਇਹਨਾਂ ਨੇ ਘਰੇ ਬੰਦਾ ਖੜ ਜੇ ਕਿਸੇ, ਹੱਦ ਹੋ ਗਈ।
ਲੈ ਦੇਖ ਕੀਪੂ ਉਹੀ ਗੱਲ, ਤੇਰਾ ਮਾਮਾ ਦੇਖ ਲੈ ਕੀ ਹਾਲ ਕਰੀ ਜਾਂਦਾ ਖੜਾ।
ਕੱਲਾ ਤੜਾ ਰੱਖਿਆ ਮਾਮੇ ਨੇ।
ਆ ਜਾ ਆ ਜਾ, ਚੁੱਪ ਕਰਕੇ ਦੇਖ, ਪਤਾ ਨੀ ਕਿਉਂ ਗੇੜੇ ਦੇਈ ਜਾਂਦਾ।
ਕਿੱਧਰ ਮਰੇ ਸੀਗੇ, ਬੰਦਾ ਦੱਸਦਾ ਵੇ, ਫੋਨ ਵੀ ਨਹੀਂ ਚੱਕਦੀ ਹੈਗੀ।
ਓਹੋ ਫੋਨ ਤਾਂ ਮੇਰਾ ਨਾ ਘਰੇ ਹੀ ਰਹਿ ਗਿਆ ਸੀਗਾ, ਫਿਰ ਕੀ ਹੋ ਗਿਆ? ਨਾ ਤੂੰ ਕਾਹਤੋਂ ਐ ਹੇਲੀਆਂ ਦੇਈ ਜਾਂਦਾ, ਕਿਵੇਂ ਖੁਰਵੱਟ ਕਰ ਰੱਖਿਆ ਦੇਖ ਫਰਸ਼ ਤੇ ਕੀ ਹਾਲ ਕਰਿਆ ਤੂੰ।
ਮੈਨੂੰ ਅੱਚ ਵੀ ਹੋ ਗਈ ਵੀ ਪਤਾ ਨਹੀਂ ਕਿੱਧਰ ਭੱਜ ਗਏ ਬਿਨਾਂ ਦੱਸੇ।
ਕਿੱਧਰ ਭੱਜ ਗਏ ਬਿਨਾਂ ਦੱਸੇ?
ਹੋਰ ਦੋਨੀ ਪਤਾ ਨਹੀਂ ਕਿੱਧਰ ਉੱਡ ਗਏ ਸੀਗੇ।
ਅਸੀਂ ਤਾਂ ਇੱਥੇ ਹੀ ਗਏ ਸੀ ਮਾਮੇ।
ਤੇ ਬੰਦਾ ਦੱਸਦਾ ਦੇ, ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਡਿੱਕੀ ਜਾਂਦੇ ਨੂੰ।
ਉਹ ਡੀਕਿਆਂ ਦਾ ਅੱਧਾ ਘੰਟਾ ਤਾਂ ਹੋ ਗਿਆ, ਫਿਰ ਉਹੀ ਗੱਲ ਕੰਮ ਜਾਣਾ ਸੀਗਾ, ਜਣ ਤੈਨੂੰ ਚੰਗਾ ਭਲਾ ਪਤਾ ਹੈਗਾ ਕਦੋਂ ਵੀ ਕੰਮ ਨਿਕਲਿਆ ਹੁੰਦਾ ਕੋਈ ਨਾ ਕੋਈ, ਫਿਰ ਕੀ ਹੋ ਗਿਆ ਜੇ ਭੱਗ ਗਏ?
ਇਹ ਜਿਹਾ ਦੱਸ ਕੀ ਕੰਮ ਪੈ ਗਿਆ ਸੀਗਾ ਤੈਨੂੰ ਵੱਡੀ ਨੂੰ?
ਉਧਰ ਪਸ਼ੂਆਂ ਪਸ਼ੂਆਂ ਚ ਗੇੜਾ ਮਾਰਿਆ ਕਿ ਨਾ ਆਥਣ ਹੋ ਗਿਆ ਜਮਾ।
ਬੈਠੇ ਆ ਗਏ ਪਸ਼ੂ ਤਾਂ ਮੌਜਾਂ ਨਾਲ।
ਬੈਠੇ ਆ, ਮੈਨੂੰ ਤਾਂ ਨਹੀਂ ਲੱਗਦਾ ਹੈਗਾ ਪਸ਼ੂਆਂ ਨਾਲੋਂ ਪਹਿਲਾਂ ਤਾਂ ਆਪਦੇ ਕਿੱਲੇ ਪਟਾਈ ਫਿਰਦਾ ਗਾ ਜਿਹੜਾ ਹੈ ਕੋਈ ਹੇਲੀਆਂ ਦੇਈ ਜਾਂਦਾ।
ਇਹ ਕੋਈ ਗੱਲ ਹੈਗੀ?
ਹੋਰ ਗੱਲ ਹੀ ਆ।
ਹੁਣ ਓਏ ਚਿੱਤ ਘਾਬਰ ਜਾਂਦਾ ਬੰਦੇ ਦਾ ਯਾਰ।
ਉੱਥੇ ਜਦੋਂ ਅਸੀਂ ਬਾਹਰ ਕੇ ਆਏ ਗੇੜੇ ਤੇ ਇੰਨਾ ਫਿਰਦਾਂਗਾ ਪਸ਼ੂਆਂ ਨੂੰ।
ਤੂੰ ਤਾਂ ਘਰੇ ਰਹਿ ਪਿਆ ਖੜ ਜਿਆ ਕਰ।
ਕੰਮ ਤਾਂ ਇਸੇ ਦੇ ਹੀ ਸੀ।
ਮੈਂ ਤਾਂ ਆ ਗਿਆ,
ਇਹਦਾ ਹੁਣ ਕੀ ਕੰਮ ਪੈ ਗਿਆ ਹੋਵੇ?
ਮੈਂ ਤਾਂ ਜਾਣਾ, ਇਹ ਤਾਂ ਐਂ ਹੇਲੀਆਂ ਦਿੰਦਾ ਫਿਰਦਾ ਰਹਿੰਦਾ।
ਚੱਲ ਤੂੰ ਆਰਾਮ ਕਰ, ਕੋਈ ਗੱਲ ਨਹੀਂ।
ਹੱਦ ਹੋ ਗਈ ਲੈ।
ਨਾ ਕੀ ਗੱਲ, ਕੀ ਹੋ ਰਿਹਾ ਹੈਗਾ ਤੁਹਾਨੂੰ?
ਹਾਂ, ਕੀ ਹੋਣਾ ਕੀ ਹੈਗਾ?
ਆਏ ਤਾਂ ਦੇਖ ਲਿਆ ਕਰੋ ਉਹਦੇ ਸਾਹਮਣੇ ਕਿਵੇਂ ਬੋਲੀ ਜਾਂਦੇ ਹੋ। ਕੀ ਕਹੂਗਾ ਉਹ ਵੀ ਦੇਖ ਲੈ ਮਾਮਾ ਮਾਮੀ ਦਾ ਪਿਆਰ ਇਹਨਾਂ ਦਾ।
ਹੱਦ ਹੋ ਗਈ ਲੈ, ਕਹਿੰਦੀ ਪਿਆਰ।
ਐਂ ਬੋਲਦੇ ਹੁੰਦੇ ਹੈਗੇ, ਕਦੋਂ ਦਾ ਤੂੰ ਹੇੜੀਆਂ ਦੇਈ ਜਾਂਦਾ ਗਾ। ਦੇਖਿਆ ਤੂੰ ਜੋ ਦੇਖ ਲਿਆ ਸਾਨੂੰ, ਤੂੰ ਚੁੱਪ ਕਰਕੇ ਬਹਿ ਜਾ। ਪੁੱਛ ਲੈ ਵੀ ਸੋਨੀ ਕਿੱਥੇ ਗਈ ਸੀ, ਪਿਆਰ ਨਾਲ ਨਹੀਂ ਪੁੱਛਿਆ ਜਾਂਦਾ।
ਚੱਲ ਚੰਗਾ ਬਾਏ, ਵਗ ਜਾ ਵਗ ਜਾ, ਤੂੰ ਵੀ ਦਮ ਲੈ ਲੈ, ਘਾਬਰੀ ਹੋਣੀ ਹੈਗੀ, ਵਗ ਜਾ।
ਆ ਦੇਖੀ, ਕੋਈ ਨਾ, ਮੈਂ ਤਾਂ ਵਗ ਜਾਂਦੀ ਹੈਗੀ, ਬਸ ਇੱਧਰ ਜਾਂਦੀ ਦੂਜੇ ਕਮਰੇ ਚ ਤਾਂ।
ਹੋਰ ਕੀ ਨਾ, ਹੱਦ ਹੋਈ ਪਈ ਇਹਦੇ ਵਾਲੀ। ਓਏ ਤੂੰ ਦੱਸ ਓਏ ਕਿੱਥੇ ਗਏ ਸੀਗੇ?
ਪਤਾ ਨਹੀਂ ਮਾਮਾ ਮੈਨੂੰ ਤਾਂ,
ਹੋਰ ਕਿਹਨੂੰ ਪਤਾ ਹੈਗਾ, ਨਾਲ ਤਾਂ ਤੂੰ ਗਿਆ ਸੀਗਾ। ਓ
ਮਾਮੀ ਨੂੰ ਪਤਾ।
ਉਹ ਤੈਨੂੰ ਵੀ ਤਾਂ ਪਤਾ ਹੀ ਹੋਊਗਾ, ਭੋਗ ਜਿੱਡਾ ਦਾ ਹੋ ਰਿਹਾ ਹੈਗਾ, ਤੈਨੂੰ ਐ ਨਹੀਂ ਪਤਾ ਸੀ ਅਸੀਂ ਕਿੱਥੇ ਗਏ ਸੀਗੇ? ਕਿ ਅੱਖਾਂ ਤੇ ਪੱਟੀ ਬੰਨੀ ਸੀ ਤੇਰੇ?
ਅੱਖਾਂ ਤੇ ਪੱਟੀ ਬੰਨ ਕੇ ਲੈ ਗਈ ਸੀ। ਅੱਜ ਤਾਂ ਉੱਥੇ ਗਈ ਸੀ ਉਹ ਖਾਣ, ਕੀ ਕਹਿੰਦੇ ਹੁੰਦੇ ਪੀਜ਼ਾ, ਨਾਲੇ ਕੋਕ ਪੀ ਕੇ ਆਏ ਸੀ ਐਡੇ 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 ਐਡੇ।
ਭੈਣ ਦੇ ਠੰਡਾ ਦੇ
ਮਾਮੀ ਨੇ 1 ਲੀਟਰ ਵਾਲੀ, 1.5 ਲੀਟਰ ਵਾਲੀ ਲੈਤੀ ਸੀ।
ਸਾਲੇ ਪੀਜੇ ਖਾਂਦੇ ਫਿਰਦੇ ਆ,
ਮਾਮੀ ਕਹਿੰਦੀ ਆ ਜਾ ਆ ਜਾ ਆ ਜਾ, ਆਪਾਂ ਚੱਲ ਵੜਦੇ ਆ। ਕੀ ਭੂਆ, ਮੈਂ ਤੇਰੇ ਮਾਮੇ ਨੇ ਦਿਮਾਗ ਖਰਾਬ ਕਰ ਰੱਖਿਆ ਘਰੇ ਰਹਿ ਰਹਿ ਕੇ।
ਪੀਜੇ ਖਾਂਦੇ ਫਿਰਦੇ ਇੱਥੇ, ਮੈਂ ਟੈਨਸ਼ਨ ਨਾ ਮਰੀ ਜਾਂਦਾ।
ਹੁਣ ਅਸੀਂ ਜਾਵਾਂਗੇ ਮਾਮਾ ਫਿਲਮਾਂ ਦੇਖਣ ਇੱਕ ਦਿਨ।
ਦਿਖਾਵਾਂ ਫਿਲਮ ਮੋਬਾਈਲ ਤੇ ਦੇਖ ਲਓ, ਐਡੇ ਐਡੇ ਠੀਕਰੇ ਲੈ ਰੱਖੇ ਹੈਗੇ,
ਕਿਉਂ, ਉਹ ਜਿਹਾ ਨਜ਼ਾਰਾ ਕਿੱਥੇ ਆਉਂਦਾ?
ਉੱਥੇ ਬਾਹਲਾ ਨਜ਼ਾਰਾ ਆਉਂਦਾ।
ਉਹ ਤਾਂ ਐਡੀ ਵੱਡੀ ਹੁੰਦੀ ਆ।
ਐਡੀ ਵੱਡੀ ਹੁੰਦੀ ਆ, ਨਾਲੇ ਉਹ ਹੁੰਦੀ ਆ।
ਤੂੰ ਬਾਬਾ ਐਡਾ ਤੱਤਾ ਕਾਹਤੋਂ ਰਹਿਣਾਗਾ?
ਓਏ ਯਾਰ ਕਾਹਨੂੰ ਯਾਰ, ਤੂੰ ਟਿਕ ਜਾ, ਤੂੰ ਜਵਾਕ ਆਂਗਾ, ਤੈਨੂੰ ਨੀ ਪਤਾ ਗੱਲਾਂ ਦਾ। ਇਹਨੂੰ ਕਰਦਾ।
ਅੱਗ ਲੱਗੀ ਰਹਿੰਦੀ ਆ ਬਾਬਾ ਤੇਰੀ ਤਾਂ। ਚੱਲ
ਚੱਲ ਚੰਗਾ, ਮੈਂ ਯਾਰ ਤੇਰੀ ਮਾਮੀ ਨੂੰ ਪੁੱਛ ਦਾਂਗਾ, ਤੂੰ ਨਹੀਂ ਦੱਸਦਾ ਹੈਗਾ ਕੋਈ ਗੱਲ।
ਲੈ, ਕਿੱਥੇ ਗਈ ਸੀਗੀ? ਆ ਗਿਆ ਮੇਰੇ ਤੇ ਚੜ ਕੇ।
ਰੋਟੀਆਂ ਤਾਂ ਹੱਥਾਂ ਦੀਆਂ ਪਈਆਂ ਹੀ, ਮੈਂ ਤਾਂ ਕਹਿੰਦੀ ਹਾਂ, ਇਹੀ ਦਿੱਤੀਆਂ ਕਰਦੀ ਹਾਂ, ਬਾਕੀ ਕੰਮ ਦੇਖ ਲੈਂਦੀ ਹਾਂ।
ਉਹ ਕਿੱਥੇ ਗਈ ਸੀ?
ਹਾਂਜੀ। ਹਾਏ ਓਏ ਰੱਬਾ, ਹੁਣ ਤਾਂ ਦੱਸ ਕੇ ਹਟੀ ਹੈਗੀ ਇੱਕ ਮਿੰਟ ਪਹਿਲਾਂ, ਹਜੇ ਤੱਕ ਤੇਰੇ ਗੱਲ ਖਾਨੇ 'ਚ ਕੀ ਨਹੀਂ।
ਕਿੱਥੇ ਦੱਸੀ ਸੀ?
ਤੈਨੂੰ ਦੱਸਿਆ ਨਹੀਂ ਸੀਗਾ ਵੀ ਕੰਮ ਗਏ ਸੀ?
ਵੇ ਕੰਮ ਗਈ ਸੀ ਕਿ ਨਹੀਂ? ਆਏ ਤਾਂ ਦੱਸ ਦੇ ਵੀ ਕੀ ਕੰਮ ਗਈ ਸੀਗੇ,
ਜੋ ਸੁਣਨੀ ਨਹੀਂ ਹੁੰਦੀ ਕੋਈ ਗੱਲ, ਪਹਿਲੀ ਲੱਗ ਜਾਂਦੇ ਕੋਈ ਕੋਰੂ ਪੱਟਣ, ਫਿਰ ਫਾਇਦਾ ਕੀ ਹੈਗਾ ਦੱਸਣ ਦਾ?
ਫਿਰ ਦੱਸ ਤਾਂ ਦੇ।
ਤੇ ਹੁਣ ਤਾਂ ਤੂੰ ਉਹਦੇ ਕੋਲੇ ਬੈਠਾ ਸੀਗਾ ਭਾਣਜੇ ਕੋਲੇ, ਪੁੱਛ ਕੇ ਨਹੀਂ ਆਇਆ ਵੀ ਕਿੱਥੇ ਗਏ ਸੀ?
ਉਹਦਾ ਹੋਰ ਹੀ ਕੁਛ ਕਹੀ ਜਾਂਦਾ, ਕਹਿੰਦਾ ਉਸ ਤਾਂ ਪੀਜ਼ਾ ਦੇਖਣ ਗਏ ਸੀ, ਗਾਹਾਂ ਨੂੰ ਫਿਲਮ ਦੇਖਣ ਜਾਣਾ ਗਾ।
ਪੀਜ਼ਾ ਦੇਖਣ ਜਾਂਦੇ ਹੁੰਦੇ ਆ?
ਖਾਣ ਗਏ ਸੀਗੇ।
ਉਹ ਤਾਂ ਰਿਹਾੜ ਜੀ ਪੈ ਗਿਆ ਤਾਂ ਕਰਕੇ ਜਦ ਜਦੋਂ ਬਾਜ਼ਾਰ 'ਚ ਗਏ ਸੀ, ਕਹਿੰਦਾ ਭੁੱਖ ਲੱਗੀ ਆ ਮੰਮੀ, ਮੈਂ ਖਵਾ ਦੇ ਕੁਛ। ਮੈਂ ਕਿਹਾ ਚੱਲ ਪੀਜ਼ਾ ਖਵਾ ਦਿੰਦੀ ਕਿ ਫਿਰ ਕੀ ਹੋ ਗਿਆ, ਜਵਾਕ ਨੂੰ ਭੁੱਖ ਲੱਗੀ ਜੇ।
ਆ ਇੱਥੋਂ 10 ਰੁਪਏ ਦੀ ਮੂੰਗਫਲੀ ਫੜ ਲਾਂਦੀ।
ਹੋਰ ਮੂੰਗਫਲੀ ਨਾਲ ਗਾਹਾਂ ਭੁੱਖ ਮਰ ਜਾਂਦੀ, ਫਿਰ ਕੀ ਹੋ ਗਿਆ ਜੇ ਪੀਜ਼ਾ ਖਵਾਤਾ ਉਹਨਾਂ ਨੇ, ਮੈਂ ਖਾਈ ਨਾਲ ਇਹਨੂੰ ਖਵਾ ਲੇ।
ਫਿਰ ਹੋਰ ਕਿੱਧਰ ਗਈ ਸੀ ਬਾਜ਼ਾਰ 'ਚ?
ਓਹੋ, ਦੱਸੀ ਤੇ ਜਾਂਦੇ ਵੀ ਦਵਾਈ ਲੈਣ ਗਏ ਸੀ, ਕਿਉਂ ਨਹੀਂ ਗੱਲ ਸਮਝਦੇ ਹੁੰਦੇ?
ਕੀ ਕਹਿੰਦਾ ਡਾਕਟਰ?
ਤੁਹਾਨੂੰ ਆਪਦੇ ਆਪ ਡਾਕਟਰ ਨੇ ਤਾਂ ਕੀ ਕਹਿਣਾਗਾ, ਉਹਨੇ ਕਹਿਤਾ ਬਸ, ਕਹਿੰਦਾ 4 ਕੁ ਦਿਨਾਂ ਦੀ ਗੱਲ ਹੈ, ਕਹਿੰਦਾ ਉਸ ਤੋਂ ਬਾਅਦ ਤਾਂ ਨਾਰਮਲ ਹੋ ਜੂ, ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਅਗਲੀ ਵਾਰੀ ਬਸ ਤੂੰ ਹੀ ਵਗ ਜੀ ਚਾਹੇ ਨਾਲ।
ਅੱਛਾ, ਚੱਲ ਵਧੀਆ ਫਿਰ।
ਬਸ ਮੇਰਾ ਤਾਂ ਸਬਰਾਂ ਦਾ ਬੰਨ ਟੁੱਟੂਗਾ ਹੁਣ ਤਾਂ। ਹੁਣ ਤੱਕ ਤਾਂ ਸਬਰ ਕਰ ਲਿਆ ਸੀਗਾ ਮੈਂ, ਹੁਣ ਨਹੀਂ ਸਬਰ ਹੁੰਦਾ, ਬਸ 4 ਦਿਨ ਹੋਰ ਔਖੇ ਸੌਖੇ ਨਿਕਲ ਜਾਣ ਮੇਰੇ, ਉਸ ਤੋਂ ਬਾਅਦ ਪਤਾ ਲੱਗ ਜੂਗਾ।
ਚੱਲ ਰੱਬ ਭਲੀ ਕਰੂਗਾ, ਦੇਖਦੇ ਹਾਂ ਚੱਲ ਕੀ ਬਣਦਾ ਫਿਰ।
ਐਵੇਂ ਨਾ ਟੈਨਸ਼ਨ ਲਿਆ ਕਰੋ ਵਾਧੂ ਦੀ ਤੁਸੀਂ,
ਹਾਂ, ਟੈਨਸ਼ਨ ਤਾਂ ਕਾਹਦੀ ਆ ਮੈਨੂੰ, ਚੱਲ।
ਉਹੀ ਅੰਤਰੇ ਜੇ ਲਈ ਜਾਂਦੇ ਰਹਿੰਦੇ ਆ ਹਰੇਕ ਗੱਲ।
ਆਂਤਰਾ ਦਾ ਕੀ ਲੈ ਲਿਆ ਮੈਂ।
ਚੰਗਾ ਹੁਣ ਐ ਦੱਸੋ, ਰੋਟੀਆਂ ਇਹੀ ਤੱਤੀਆਂ ਕਰਦਾ ਫਿਰ, ਮੈਂ ਤਾਂ ਨਹੀਂ ਖਾਣੀਆਂ, ਮੇਰਾ ਤਾਂ ਢਿੱਡ ਭਰਿਆ।
ਹਾਂ, ਮੈਂ ਤਾਂ ਜਾਨਾ ਗਾ ਖੇਤ।
ਦਿਨ ਰਾਤ ਬਸ ਖੇਤ ਹੀ ਰਿਹਾ ਕਰੋ ਚੰਗਾ।
ਉਹ ਇੱਥੇ ਘਰ ਦਾ ਮਾੜਾ ਦੁਕਾਨ ਤੇ ਗਿਆ ਸੀ ਪਹਿਲਾਂ ਤਾਂ।
ਨਾ ਪੈਰ 'ਚ ਭੋਰੀ ਆ ਕੋਈ ਖੜੀ ਦਾ ਨੀ ਪਤਾ।
ਚੱਲ ਚੰਗਾ।
ਇੱਕ ਮਿੰਟ। ਚੱਲ ਚੰਗਾ ਭਾਗ ਜੋ। ਚੱਲ ਆ 4 ਦਿਨ ਰਹਿ ਗਏ, ਚੱਲ ਡਾਕਟਰ ਨੇ ਕਹਿ ਤਾ, ਮੈਨੂੰ ਯਕੀਨ ਆ ਪੂਰਾ, 4 ਦਿਨਾਂ ਬਾਅਦ ਨੋਰਮਲ ਹੋ ਜੂ ਸਾਰਾ ਕੁਝ, ਦਵਾਈ ਲੱਗ ਗਈ, 4 ਦਿਨਾਂ ਬਾਅਦ ਟੈਨਸ਼ਨ ਦੂਰ ਹੋ ਜੂ ਸਾਰੀ ਮੇਰੀ, ਜਿਹੜੀ ਚੀਜ਼ ਮੈਨੂੰ ਚਾਹੀਦੀ ਆ ਉਹ ਮੇਰੀ ਪੂਰੀ ਹੋ ਜਾਣੀ ਹੈਗੀ।